ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਹਰ ਬਾਲਮੀਕੀ ਜੈ ਬਾਲਮੀਕੀ। ਮੇਰਾ ਪਿੰਡ ਕਾਠਗੜ੍ਹ ਹੈ ਜੀ। ਮੈਂ ਗੁਰੂ ਰਵਿਦਾਸ ਟਾਈਗਰ ਫੋਰਸ ਵਾਲਿਆਂ ਨੂੰ ਬੇਨਤੀ ਕਰਦਾ ਜੀ, ਤੱਲਣ ਸਾਹਿਬ ਜੀ ਨੂੰ ਹੱਥ ਜੋੜ ਕੇ। ਮੈਂ ਮਹਾਰਾਜ ਜੀ ਕੰਮ ਕਰਦਾ ਜੀ ਵਾਲਪੇਪਰ ਦਾ। ਮੈਂ ਇੱਥੇ ਸਾਡੇ ਪਿੰਡ 'ਚ ਇੱਕ ਡੇਰਾ ਪੈਂਦਾ, ਬਾਬਾ ਸਰਵਨਦਾਸ ਜੀ ਦਾ ਹੈ ਜੀ ਡੇਰਾ, ਤੇ ਉੱਥੇ ਅਸੀਂ ਕਾਫੀ ਟਾਈਮ ਤੋਂ ਕੰਮ ਕਰ ਰਹੇ ਹਾਂ ਨਾ, ਵਾਲਪੇਪਰ ਕਾਫੀ ਟਾਈਮ ਤੋਂ ਮਤਲਬ ਲਾ ਰਹੇ ਨੇ। ਉੱਥੇ ਇੱਕ ਸੇਵਾਦਾਰ ਹੈ, ਉਹਨਾਂ ਨੂੰ ਪਤਾ ਹੈ। ਇੱਕ ਉਹਨਾਂ ਦਾ ਇੱਥੇ ਡੇਰਾ ਅੱਗੇ ਹੈ ਜੀ ਮਾਲੇਵਾਲ ਦੇ ਕੋਲ ਬੋੜੀ ਸਾਹਿਬ, ਜੋ ਕਿ ਉਹਨਾਂ ਦੇ ਸੰਚਾਲਕ ਨੇ ਸੋਮੀ ਦਿਆਲ ਦਾਸ ਜੀ, ਤੇ ਉਹਨਾਂ ਨੇ ਸਾਨੂੰ ਕਈ ਵਾਰ ਇੱਥੇ ਦੇਖਿਆ ਵੀ ਕੰਮ ਕਰਦਿਆਂ ਨੂੰ ਜੀ। ਤੇ ਹੁਣ ਕਾਫੀ ਟਾਈਮ ਤੋਂ ਅਸੀਂ ਕੱਲ੍ਹ ਜਿੱਦਾਂ ਉਹਨਾਂ ਸਾਨੂੰ ਕਿਹਾ ਵੀ ਤੁਸੀਂ ਉੱਥੇ ਡੇਰੇ 'ਚ ਕੰਮ ਕਰਨ ਜਾਓ, ਜਿੱਦਾਂ ਅਸੀਂ ਕੰਮ ਕਰਨ ਗਏ ਜੀ, ਉਹ ਆਏ ਉੱਧਰੋਂ ਗੇਟ ਤੋਂ ਐਂਟਰੀ ਹੋਏ ਸੀ, ਅਸੀਂ ਉੱਥੇ ਕੰਮ ਤੇ ਸਮਾਨ ਲੈ ਕੇ ਪੁੱਜੇ ਸੀਗੇ ਜੀ। ਜਿੱਦਾਂ ਅਸੀਂ ਪੁੱਜੇ ਤੇ ਉੱਧਰੋਂ ਆਏ, ਕਹਿੰਦੇ ਤੁਸੀਂ ਕੰਮ ਕਰਨਾ? ਮੈਂ ਕਿਹਾ ਹਾਂਜੀ ਅਸੀਂ ਕਰਨਾ ਹੈ। ਕਹਿੰਦੇ ਠੀਕ ਹੈ, ਤੁਸੀਂ ਕਹਿੰਦੇ ਅੰਦਰ ਜਾਓ ਕੰਮ ਕਰ ਲਓ। ਜਿੱਦਾਂ ਅਸੀਂ ਅੰਦਰ ਐਂਟਰ ਹੋਣ ਲੱਗੇ, ਸਾਨੂੰ ਪਿੱਛੇ ਆਵਾਜ਼ ਮਾਰੀ, ਕਹਿੰਦੇ ਤੁਸੀਂ ਹਰੀਜਨ ਆ? ਮੈਂ ਬੋਲਿਆ ਹਾਂਜੀ। ਕਹਿੰਦਾ ਜਿਹੜੇ ਪੈਰਾਂ 'ਤੇ ਤੁਸੀਂ ਆਏ ਹੋ, ਉਹੀ ਪੈਰਾਂ 'ਤੇ ਤੁਸੀਂ ਪਿੱਛੇ ਮੁੜ ਜਾਓ। ਅਸੀਂ ਕਿਹਾ ਠੀਕ ਹੈ ਜੀ। ਅਸੀਂ ਹੱਥ ਜੋੜੇ ਜੀ, ਅਸੀਂ ਸਮਾਨ ਚੱਕਿਆ ਤੇ ਅਸੀਂ ਆਉਣ ਲੱਗ ਪਏ। ਜਿੱਦਾਂ ਆਏ ਪਿੱਛੋਂ ਬੋਲਣ ਲੱਗ ਪਏ, ਕਹਿੰਦਾ ਪਤਾ ਨਹੀਂ ਲੋਕ ਕਿੱਥੋਂ ਉੱਠ ਕੇ ਆਏ ਨੇ ਇੱਦਾਂ ਦੇ ਜੀ। ਅਸੀਂ ਫੇਰ ਨਹੀਂ ਬੋਲੇ, ਸਮਾਨ ਚੱਕਿਆ, ਅਸੀਂ ਆਪਣੀ ਸ਼ੋਪ ਤੇ ਘਰ ਹਟਾ ਗਏ। ਤੇ ਉਹ ਉੱਧਰੋਂ ਗੱਡੀ ਲੈ ਕੇ ਆ ਰਹੇ ਸੀ ਸਾਡੀ ਦੁਕਾਨ ਦੇ ਕੋਲ। ਅਸੀਂ ਮੈਂ ਦੁਕਾਨ ਦੇ ਕੋਲ ਹੱਥ ਦੇ ਦਿੱਤਾ, ਮੈਂ ਗੱਲ ਸੁਣੋ ਮਹਾਰਾਜ ਜੀ ਵੀ ਗਿਆਰਾਂ ਵੱਜ ਗਏ, ਨਾ ਸਾਡੇ ਬੰਦੇ ਇੱਧਰ ਜਾਣ ਜੋਗੇ ਆ ਨਾ ਉੱਧਰ ਜਾਣ ਜੋਗੇ ਆ, ਜਿਹੜੀ ਸਾਡੀ ਬਣਦੀ ਪੇਮੈਂਟ ਆ ਜੀ ਪੇਮੈਂਟ ਦੇ ਦਿਓ। ਇੰਨੀ ਗੱਲ ਤੇ ਇੱਕ ਡਰਾਈਵਰ ਨਿਕਲਿਆ ਜੀ, ਇੱਕ ਨਾਲ ਮੁੰਡਾ ਨਿਕਲਿਆ, ਧੱਕੇਸ਼ਾਹੀ ਕਰਨ ਲੱਗ ਪਏ ਜੀ। ਕਹਿੰਦੇ ਕੋਈ ਨਹੀਂ ਤੈਨੂੰ ਪੇਮੈਂਟ ਅਸੀਂ ਦਿੰਦੇ ਆ, ਕਹਿੰਦੇ ਚਮਾਰ ਬੰਦੇ ਆ, ਕਹਿੰਦਾ ਪਤਾ ਨਹੀਂ ਮੂੰਹ ਚਾ ਕੇ ਕਿੱਥੋਂ ਆ ਜਾਂਦੇ ਇਹ। ਵਿੱਚ ਉਹ ਦੋਨੇ ਜਣੇ ਬੋਲੇ ਜੀ ਸ਼ਬਦ ਇੱਦਾਂ ਦੇ। ਚਲੋ ਜੀ ਮੈਂ ਉਹਨਾਂ ਨੂੰ ਕੁਝ ਬੋਲਿਆ ਨਹੀਂ ਹੈਗਾ ਜੀ। ਇਸ ਕਰਕੇ ਹੱਥ ਜੋੜ ਕੇ ਮੇਰੀ ਬੇਨਤੀ ਹੈ ਤੱਲਣ ਸਾਹਿਬ ਜੀ ਨੂੰ, ਮੇਰਾ ਮਸਲਾ ਹੱਲ ਕੀਤਾ ਜਾਵੇ ਤੇ ਮੈਨੂੰ ਇਨਸਾਫ ਦਿਵਾਇਆ ਜਾਵੇ।